ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ। ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ। ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚਾ ਚੂਰੀ ਕੁੱਟੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਦਾਏ, ਗਿਣ ਗਿਣ ਭੋਲੇ ਲਾਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਰਹਿ ਗਿਆ, ਸਿਪਾਹੀ ਨੇ ਮਾਰੀ ਇੱਟ, ਭਾਵੇਂ ਰੋ ਤੇ ਭਾਵੇਂ ਪਿੱਟ। ਲੋਹੜੀ ਦਿਓ ਜੀ ਲੋਹੜੀ, ਜਿਵੇਂ ਤੁਹਾਡੀ ਜੋੜੀ। ਅਟੂਆ ਵੀ ਅਟੂਆ, ਖੋਲ ਮਾਈ ਪਟੂਆ, ਬਟੂਏ ਚੁਆਨੀ, ਦੇ ਮਾਈ ਅਠਾਨੀ। ਚੁੰਨੀਆਂ ਅਠਾਨੀਆਂ ਦੇ ਤਾਂ ਟਾਈਮ ਹੀ ਚਲੇ ਗਏ, ਕੀ ਕਹਿੰਦੇ, ਜਦੋਂ ਛੋਟੇ
ਐਸਐਮਓ ਸਾਹਿਬ, ਅੱਜ ਸਿਵਲ ਹਸਪੀਟਲ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਖੁਸ਼ੀਆਂ ਦਾ ਤਿਉਹਾਰ ਹੈ, ਮਨਾਇਆ ਜਾਂਦਾ ਹੈ, ਆਪਾਂ ਨੂੰ ਮਨਾਉਣਾ ਚਾਹੀਦਾ ਹੈ। ਆਪਣੇ ਕੀ ਕਹਿੰਦੇ ਜਿਹੜਾ ਜਿਹੜੇ ਸਾਡੇ ਕਲਚਰਲ ਫੈਸਟੀਵਲਸ ਹੈ, ਉਹਨਾਂ ਨੂੰ ਆਪਾਂ ਨੂੰ ਮਨਾਉਣਾ ਚਾਹੀਦਾ ਹੈ। ਤੇ ਬੱਚਿਆਂ ਦੀਆਂ, ਕੀ ਕਹਿੰਦੇ, ਧੀਆਂ ਦੀਆਂ ਲੋਹੜੀਆਂ ਤੇ ਕੀ ਕਹਿੰਦੇ ਬੱਚਿਆਂ ਦੀਆਂ ਲੋਹੜੀਆਂ ਮਨਾਈਆਂ ਜਾ ਰਹੀਆਂ। ਤੇ ਜਿਹੜਾ ਹੈਗਾ ਲਾਇਨਸ ਕਲੱਬ ਗ੍ਰੇਟਰ ਵੱਲੋਂ ਬੜੇ ਔਰ ਉਹ ਲੋਹੜੀ ਕੀ ਕਹਿੰਦੇ ਵੰਡੀ ਗਈ ਹੈ। ਤੇ ਮਤਲਬ ਅੱਛਾ ਹੈ, ਕੀ ਕਹਿੰਦੇ ਉਪਰਾਲਾ ਕੀ ਕਹਿੰਦੇ ਹੋਣਾ ਚਾਹੀਦਾ ਹੈ।
ਜਿਵੇਂ ਹੁਣ ਕੁੜੀਆਂ ਦੀ ਗਿਣਤੀ ਘਟਦੀ ਹੈ ਤੇ ਮੁੰਡਿਆਂ ਦੀ ਵੱਧਦੀ ਹੈ, ਕੀ ਕਹਿਣਾ ਚਾਹੋਗੇ? ਕੀ ਲੋਕਾਂ ਨੂੰ ਅ, ਅਪੀਲ ਕੀ ਕਰਨਾ ਚਾਹੋਗੇ?
ਕੁੜੀਆਂ ਤੇ ਮੁੰਡੇ ਤਾਂ ਬਰਾਬਰ ਹੈ, ਕਿ ਕਹਿੰਦੇ ਬਰਾਬਰ ਹੀ ਬਰਾਬਰ ਹੋਣੇ ਚਾਹੀਦੇ ਹੈ। ਤੇ ਇਸ ਕਰਕੇ ਕੀ ਕਹਿੰਦੇ ਕੁੜੀਆਂ ਨੂੰ ਵੀ ਉਨੀ ਹੀ ਇੰਪੋਰਟੈਂਸ ਹੈ। ਅੱਜ ਤੁਸੀਂ ਦੇਖੋ, ਹਰ ਜਗ੍ਹਾ ਤੇ ਕੁੜੀਆਂ ਕੀ ਕਹਿੰਦੇ ਅੱਗੇ ਜਾ ਚੁੱਕੀਆਂ, ਹਰ ਕੀ ਕੀ ਕਹਿੰਦੇ ਮਤਲਬ ਫੀਲਡ ਦੇ ਵਿੱਚ ਅੱਗੇ ਹੈ। ਤੇ ਇਸ ਕਰਕੇ ਕੁੜੀਆਂ ਦੀ ਹੋਰ ਜ਼ਿਆਦਾ ਅਸੀਂ ਕੀ ਕਹਿੰਦੇ ਲੋਹੜੀ ਵਾਸਤੇ ਮਤਲਬ ਵੀ ਫੀਲ ਪ੍ਰਾਊਡ।